ਨਮਸਕਾਰ ਜੀ, ਅੱਜ ਵੀ ਇੱਕ ਅਹਿਮ ਮੁੱਦੇ ਦੇ ਨਾਲ ਮੈਂ ਤੁਹਾਡੇ ਰੂਬਰੂ ਹੋ ਰਿਹਾ। ਅ, ਲਗਾਤਾਰ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ, ਅੱਜ ਮੈਂ ਗੱਲ ਕਰਨ ਜਾ ਰਿਹਾ ਉਹਨਾਂ ਚੋਰੀਆਂ ਦੇ ਬਾਰੇ। ਅੱਜ ਪਹੁੰਚਿਆ ਹੋਇਆ ਜੀ ਮੈਂ ਪਿੰਡ ਮੁੰਨਣਵਾਲੀ, ਜਿੱਥੇ ਅ, ਕਿਸਾਨ ਵੀਰਾਂ ਦੀਆਂ ਇਹ ਮੋਟਰਾਂ ਜਿਹੜੀਆਂ ਉਹ ਚੋਰੀ ਹੋਣ ਦੀਆਂ ਵਾਰਦਾਤਾਂ ਜਿਹੜੀਆਂ ਉਹ ਲਗਾਤਾਰ ਵੱਧ ਰਹੀਆਂ ਨੇ। ਅੱਜ ਵੀ ਪਿਛਲੀ ਰਾਤ ਨੂੰ ਅ, ਕੁਝ ਕਿਸਾਨ ਵੀਰਾਂ ਦੀਆਂ ਜਿਹੜੀਆਂ ਮੋਟਰਾਂ ਖੁੱਲੀਆਂ ਨੇ ਤੇ ਕੁਝ ਦੇ ਚੈੱਕ ਵਾਲ ਅਤੇ ਬੈਂਡ ਵਗੈਰਾ ਜਿਹੜੇ ਚੋਰ ਖੋਲ ਕੇ ਲੈ ਗਏ ਨੇ। ਅ, ਜਿਵੇਂ ਕਹਿੰਦੇ ਨੇ ਕਿ ਚੋਰਾਂ ਦਾ ਕੱਪੜਾ ਤੇ ਡਾਂਗਾਂ ਦੇ ਗੱਜ, ਯਾਨੀ ਕਿ ਚੋਰਾਂ ਦੇ ਵਾਸਤੇ ਤਾਂ ਕੋਈ ਉਹ ਇੰਨਾ ਕੋਈ ਅਹਿਮੀਅਤ ਨਹੀਂ ਹੁੰਦੀ, ਉਹਨਾਂ ਸਸਤੇ ਰੇਟ ਦੇ ਵਿੱਚ ਵੇਚਦੀ ਨਹੀਂ ਹੁੰਦੀ ਆ। ਪਰ ਜੇ ਗੱਲ ਕੀਤੀ ਹੈ ਕਿਸਾਨ ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਹੁਣ ਕਣਕ ਨੂੰ ਪਾਣੀ ਵਗੈਰਾ ਵੀ ਲੱਗਣਾ ਹੁੰਦਾ ਹੈ ਤੇ ਜੇ ਉਹਨਾਂ ਦੀ ਮੋਟਰਾਂ ਅ, ਕਾਇਮ ਨਾ ਹੋਣਗੀਆਂ, ਉਹਨਾਂ ਦੀ ਮੋਟਰਾਂ ਚੋਰੀ ਹੋ ਜਾਂਦੀਆਂ ਜਾਂ ਉਹਨਾਂ ਦੇ ਚੈੱਕ ਵਾਲ ਅ, ਚੈੱਕ ਵਾਲ ਉਹਨਾਂ ਦੇ ਚੋਰੀ ਹੋ ਜਾਂਦੇ ਨੇ ਤੇ ਕਿਸਾਨ ਵੀਰਾਂ ਨੂੰ ਵੱਡੀਆਂ ਜਿਹੜੀਆਂ ਦਿੱਕਤਾਂ ਜਿਹੜੀਆਂ ਪੇਸ਼ ਆ ਰਹੀਆਂ ਨੇ। ਆਓ ਦਿਖਾਉਂਦੇ ਤੁਹਾਨੂੰ ਕੀ ਰਹੀ ਪੂਰੀ ਕਹਾਣੀ ਤੇ ਸੁਣਾਉਂਦੇ ਹਾਂ ਉਹਨਾਂ ਕਿਸਾਨ ਵੀਰਾਂ ਦੇ ਜ਼ੁਬਾਨੀ।
ਦਰ ਸਿੰਘ, ਸਰਪੰਚ ਪਿੰਡ ਮੁੰਨਾਵਾਲੀ। ਮੈਨੂੰ ਜ਼ਿਮੀਂਦਾਰਾਂ ਭਰਾਵਾਂ ਨੇ ਆ ਕੇ ਇਤਲਾਹ ਦਿੱਤੀ। ਪਹਿਲੇ ਤਾਂ ਇੱਕ ਜ਼ਿਮੀਂਦਾਰ ਹੀ ਆਇਆ, ਦਰਸ਼ਨ ਸਿੰਘ, ਕਹਿੰਦਾ ਮੇਰਾ ਇੱਕ ਨਾ ਚੈੱਕ ਵਾਲ ਔਰ ਬੈਂਡ ਤੋੜ ਕੇ ਲੈ ਗਏ ਆ ਚੋਰ। ਮੈਂ ਜਦੋਂ ਮੌਕੇ ਤੇ ਆਇਆ ਤੇ ਉਹ ਲਾਗੇ ਹੋਰ ਜ਼ਿਮੀਂਦਾਰ ਵੀ ਆਏ, ਉਹਨਾਂ ਦੇਖਿਆ ਵੀ ਸਾਡੇ ਵੀ ਟੁੱਟ ਗਏ ਆ ਬੈਂਡ। ਇੱਕ ਇੱਕ ਦੇਖਦੇ ਦੇਖਦੇ ਛੇ ਸੱਤ ਜ਼ਿਮੀਂਦਾਰ ਆ ਗਏ। ਜਦੋਂ ਸੱਤਾਂ ਜ਼ਿਮੀਂਦਾਰਾਂ ਦੇ ਜਾ ਕੇ ਉਹਦੇ ਆਪਣੇ ਇੰਜਨ ਚੈੱਕ ਕੀਤੇ, ਕਿਸੇ ਮੋਟਰ ਚੈੱਕ ਕੀਤੀ, ਤੇ ਸੱਤਾਂ ਅੱਠਾਂ ਜ਼ਿਮੀਂਦਾਰਾਂ ਦੇ ਚੈੱਕ ਵਾਲ ਵੀ ਤੋੜ ਕੇ ਲੈ ਗਏ ਔਰ ਬੈਂਡ ਵੀ ਨਾਲ ਤੋੜ ਕੇ ਲੈ ਗਏ ਹੋਏ ਆ। ਔਰ ਜ਼ਿਮੀਂਦਾਰ ਹਾਂ, ਦਰਖਾਸਤ ਬਹਿਰਾਮਪੁਰ ਥਾਣੇ ਦਿੱਤੀ ਹੋਈ ਹੈ।
ਕੋਈ ਦਰਖਾਸਤ ਥਾਣੇ? ਤੇ ਪੁਲਿਸ ਆਈ ਕੋਈ ਮੌਕਾ ਵੇਖਣ?
ਨਹੀਂ, ਪੁਲਿਸ ਨਹੀਂ ਪਹੁੰਚੀ।
ਕੀ ਕਹਿਣਾ ਪੁਲਿਸ ਦਾ?
ਪੁਲਿਸ ਕਹਿੰਦੇ ਆ ਵੀ ਅਸੀਂ ਟਰੇਸ ਕਰਾਂਗੇ, ਤੁਸੀਂ ਕਿਸੇ ਤੇ ਕੋਈ ਸ਼ੱਕ ਦੀ ਰੱਖਦੇ ਬਿਨਾਂ ਰੱਖ ਦਿਓ। ਪਰ ਜ਼ਿਮੀਂਦਾਰ ਭਰਾਵਾਂ ਨੂੰ ਸ਼ੱਕ ਕਿਹਦੇ ਤੇ ਹੋਣਾ? ਸ਼ੱਕ ਤੇ ਕਿਸੇ ਤੇ ਹੋ ਹੀ ਨਹੀਂ ਸਕਦਾ, ਕਿਉਂਕਿ ਇਹ ਰਾਤ ਦੇ ਟਾਈਮ ਕਰ ਗਿਆ ਵਾਰਦਾਤ ਤੇ ਇਹਦੇ ਨਾਲ ਨੁਕਸਾਨ ਆ ਜ਼ਿਮੀਂਦਾਰ ਭਰਾ ਦਾ, ਕਿਉਂਕਿ ਚੋਰ ਤੇ ਚੌਦਾਂ ਪੰਦਰਾਂ ਸੌ ਦਾ ਵੇਚ ਦੇਣਗੇ, ਪਰ ਜ਼ਿਮੀਂਦਾਰ ਭਰਾ ਜਦੋਂ ਲੈਣ ਜਾਣਗੇ ਨਵਾਂ ਤੇ ਇਹ ਸੱਤ ਅੱਠ ਹਜ਼ਾਰ ਦੀ ਚੀਜ਼ ਮਿਲਣੀ ਇਹਨਾਂ ਨੂੰ, ਬੈਂਡ ਔਰ ਚੈੱਕ ਵਾਲ। ਤੇ ਕੁਝ ਜ਼ਿਮੀਂਦਾਰ ਭਰਾ ਦੇ ਵਿਚਾਰੇ ਇਹ ਕਹਿ ਰਹੇ ਸੀ ਵੀ ਚੋਰਾਂ ਦੇ ਅੱਗੇ ਵੀ ਸਾਡੀ ਰਿਕੁਐਸਟ ਹੀ ਸਮਝੋ ਵੀ ਅਸੀਂ ਚਾਬੀਆਂ ਰੱਖ ਦਿਆਂ ਕਰਾਂਗੇ ਤੇ ਆਪ ਖੋਲ ਕੇ ਲੈ ਜਾਣ, ਤੋੜਨ ਨਾਲੋਂ ਤੇ ਚੰਗਾ ਆ ਵੀ ਉਹ ਖੋਲ ਕੇ ਲੈ ਜਾਣ, ਤਾਂ ਜੋ ਮੁੜ ਕੇ ਅਸੀਂ ਲਿਆ ਕੇ ਫਿੱਟ ਤੇ ਕਰ ਸਕੀਏ। ਜਿਹੜੀ ਪਾਈਪ ਤੋੜ ਦਿੱਤੀ ਆ, ਉਹ ਦੁਬਾਰਾ ਪਾਈਪ ਦਾ ਵੀ ਉਹਨਾਂ ਨੂੰ ਖਰਚਾ ਪੈ ਗਿਆ। ਤੇ ਉਹ ਚੋਰਾਂ ਅੱਗੇ ਇਹ ਰਿਕੁਐਸਟ ਹੈ, ਰਿਕੁਐਸਟ ਹੀ ਕਰ ਸਕਦੇ ਜ਼ਿਮੀਂਦਾਰ ਭਈ ਅੱਗੇ ਤੋਂ ਵੀ ਇਹ ਇਸ ਤਰ੍ਹਾਂ ਨਾ ਕੀਤਾ ਜਾਏ।
ਕਿੰਨੀਆਂ ਕੁ ਚੋਰੀਆਂ ਹੋਈਆਂ?
ਚੋਰੀਆਂ ਤੇ ਹਫ਼ਤੇ ਬਾਅਦ ਹੀ ਹੋਈ ਜਾ ਰਹੀਆਂ ਤੇ ਇਹਦੇ 'ਚ ਮੈਂ ਤੇ ਨਲਾਇਕੀ ਸਮਝਣਾ। ਸਰਕਾਰ ਜਿਹੜੇ ਰਾਸ਼ਨ ਪਾਣੀ ਤੇ ਜ਼ੋਰ ਧਰਿਆ ਹੋਇਆ, ਉਹ ਤੇ ਮੈਂ ਤਾਂ ਕਹਿੰਦਾ ਬਹੁਤ ਗਲਤ ਹੈ, ਠੀਕ ਹੈ ਨਾ। ਉਹਦਾ ਇੱਕ ਤੇ ਬੇਰੁਜ਼ਗਾਰੀ ਵੀ ਹੈਗੀ ਆ, ਦੂਜਾ ਨਸ਼ਾ ਪੱਤਾ ਵੀ ਬਹੁਤ ਜ਼ਿਆਦਾ ਹੋ ਗਿਆ। ਉਹਦੇ ਨਾਲ ਇਸ ਪਾਸੇ ਜਿਹੜਾ ਚੋਰੀਆਂ ਚਕਾਰੀਆਂ ਵਾਲੇ ਪਾਸੇ ਜ਼ੋਰ ਬਹੁਤ ਹੈ ਕਿ ਕੋਈ ਵੀ ਸੇਫ ਨਹੀਂ ਹੈਗਾ। ਕਿਤੇ ਕਿਸੇ ਮੋਟਰਸਾਈਕਲ ਲਗਾਇਆ, ਉਹ ਪਿੱਛੋਂ ਚੋਰੀ ਹੋ ਜਾਂਦਾ, ਠੀਕ ਹੈ ਜੀ, ਉਹ ਨਹੀਂ ਮਿਲਦਾ। ਤੇ ਬਹੁਤ ਜ਼ਿਆਦਾ ਪਰੇਸ਼ਾਨ ਆ ਮੈਂ ਕਹਿੰਦਾ, ਪਬਲਿਕ ਤੇ ਇੰਨੀ ਪਰੇਸ਼ਾਨ ਹੋ ਗਈ ਹੈ, ਕੋਈ ਹਿਸਾਬ ਹੀ ਨਹੀਂ। ਇਸ ਸਰਕਾਰ ਨੇ ਤੇ ਮੈਂ ਕਹਿੰਦਾ ਵੀ ਕਹਿੰਦੇ ਬਦਲਾਅ ਬਦਲਾਅ ਵਾਲਾ ਕੋਈ ਹਿਸਾਬ ਤਾਂ ਲੱਭਦਾ ਨਹੀਂ। ਉਹ ਤੇ ਪਹਿਲੀਆਂ ਸਰਕਾਰਾਂ ਦੇ ਉੱਤੇ ਹੀ ਚਾਲਾਂ ਦੇ ਚੱਲਦੀ ਪਈ ਆ ਤੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਮੈਨੂੰ ਮਹਿਸੂਸ ਹੋਈ ਵੀ ਇਹ ਸਰਕਾਰ ਦੇ ਵਿੱਚ ਕੋਈ ਬਦਲਾਅ ਹੋਇਆ। ਵੀ ਇਹ ਜਿਹੜੀ ਸੋ ਪੁਲਿਸ ਜਿਹੜੀ ਹੈ ਨਾ, ਹਰ ਨਾਕੇ ਦੇ ਚੌਂਕ ਦੇ ਵਿੱਚ ਹੋਣੀ ਜ਼ਰੂਰੀ ਹੈ, ਕਿਉਂਕਿ ਕਿਸੇ ਦੇ ਮਨ ਦੇ ਵਿੱਚ ਭੈ ਹੋਵੇ ਵੀ ਅੱਗੇ ਨਾਕਾ ਲੱਗਿਆ ਹੋਇਆ, ਅਸੀਂ ਇਥੋਂ ਡਰ ਕੇ ਲੰਘਣਾ, ਜਾਂ ਕੋਈ ਚ- ਕਾਗਜ਼ ਪੱਤਰ ਡਾਕੂਮੈਂਟ ਪੂਰੇ ਰੱਖਣੇ ਆ। ਕਿਉਂਕਿ ਤਕਰੀਬਨ ਮੈਨੂੰ ਤਾਂ ਲੱਗਦਾ ਕਿ ਸੱਠ ਸੱਤਰ ਪਰਸੈਂਟ ਜਿੰਨੇ ਵੀ ਵਹੀਕਲ ਚੱਲਦੇ ਪਏ ਆ ਰੋਡਾਂ ਦੇ ਉੱਤੇ, ਮੈਨੂੰ ਨਹੀਂ ਲੱਗਦਾ ਕਿਸੇ ਦੇ ਡਾਕੂਮੈਂਟ ਪੂਰੇ ਹੋਣਗੇ। ਤੇ ਜਿਹੜੇ ਰਾਤ ਦੇ ਚੋਰੀ ਕਚਾਰੀ ਵਾਲੇ ਜਾਂ ਮੋਟਰਸਾਈਕਲ ਆ, ਮੈਨੂੰ ਤਾਂ ਲੱਗਦਾ ਜੇ ਤੇ ਚੋਰੀ ਕਰਕੇ ਲੈ ਗਿਆ, ਉਹ ਵੀ ਹੋ ਸਕਦਾ ਚੋਰੀ ਦਾ ਹੀ ਹੋਵੇ, ਤੇ ਜੇ ਅਗਰ ਫੜੇ ਗਏ ਉਹਨਾਂ ਛੱਡ ਕੇ ਦੌੜ ਜਾਣਾ, ਤੇ ਮੁੜ ਕੇ ਉਹ ਵਿਚਾਰਾ ਜਿਹੜਾ ਮੋਟਰਸਾਈਕਲ ਦਾ ਮਾਲਕ ਹੋਏਗਾ ਉਹ ਵਿੱਚ ਥਾਣੇ ਦੇ ਚੱਕਰ ਕੱਟਦਾ ਰਹੇਗਾ। ਹਾਂ, ਇਸ ਤਰ੍ਹਾਂ ਦਾ ਮੈਨੂੰ ਹਾਲਾਤ ਲੱਗਦੇ ਆ। ਤੇ ਮੇਰੀ ਰਿਕੁਐਸਟ ਹੈ ਸਰਕਾਰ ਦੇ ਅੱਗੇ ਵੀ ਖਾਸ ਤੌਰ ਤੇ ਪੁਲਿਸ ਪ੍ਰਸ਼ਾਸਨ ਵਾਲੇ ਪਾਸੇ ਸਖਤੀ ਦਿਖਾਵੇ, ਨਾ ਕਿ ਫ੍ਰੀ ਦਾ ਰਾਸ਼ਨ ਵੰਡਣ ਦੇ ਉੱਤੇ ਔਰ ਫ੍ਰੀ ਦੀ ਆ ਜਿਹੜੇ ਆਪਣੇ ਆਪ ਨੂੰ ਦੇਣਾ ਵੀ ਮੈਂ ਫ੍ਰੀ ਦੀ ਬੱਤੀ ਦੇ ਦਿੱਤੀ ਆ, ਮੈਨੂੰ ਤੇ ਚੰਗਾ ਨਹੀਂ ਮਹਿਸੂਸ ਹੋਇਆ।
ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਨੁਕਸਾਨ ਹੋ ਗਿਆ?
ਦੇਖੋ, ਨੁਕਸਾਨ ਛੇ ਸੱਤ ਹਜ਼ਾਰ ਦਾ ਹੋ ਗਿਆ ਪਰ ਜ਼ਿਮੀਂਦਾਰ ਨੂੰ, ਅਤੇ ਬਾਕੀ ਸੱਤ ਅੱਠ ਮੋਟਰਾਂ ਹੋਰ ਖੁੱਲ੍ਹੀਆਂ ਸੀ, ਉਹ ਜੈਕਵਾਲ ਖੁੱਲ੍ਹੇ ਹੋਏ ਆ, ਅਤੇ ਸਾਡੀ ਪਹਿਲੇ ਮਹੀਨੇ ਪਹਿਲੇ ਮੋਟਰ ਵੀ ਖੁੱਲ੍ਹ ਗਈ, ਅਤੇ ਇਹ ਮਹੀਨੇ ਪਹਿਲੇ ਮੋਟਰ ਖੁੱਲ੍ਹੀ ਆ ਅਤੇ ਹੁਣ ਜੈਕਵਾਲ ਖੁੱਲ੍ਹ ਗਿਆ।
ਤੇ ਹੁਣ ਤੁਹਾਨੂੰ ਲੱਗਦਾ ਵਾ ਕਿ ਉਹ ਕੋਈ ਫੜੇ ਗਏ ਆ ਕਿਤੋਂ ਚੋਰ ਜਾਂ ਫੜੇ ਜਾਣਗੇ ਜਾਂ ਕਿ?
ਨਹੀਂ ਨਹੀਂ, ਚੋਰ ਤਾਂ ਨਹੀਂ ਕੋਈ ਹਜੇ ਫੜਿਆ, ਅਤੇ ਇਹ ਇਹਨਾਂ ਦੇ ਸਾ ਹਰ ਸਾਲ ਇੱਦਾਂ ਹੀ ਕਰਦੇ, ਚੈੱਕ ਵਾਲ ਖੋਲ੍ਹਦੇ ਆ ਜਾਂ ਮੋਟਰਾਂ ਖੋਲ੍ਹ ਲੈਂਦੇ ਆ, ਅਤੇ ਫਿਰ ਕੋਈ ਕਾਰਵਾਈ ਹੁੰਦੀ ਨਹੀਂ ਹੈਗੀ ਅਤੇ ਨਾ ਹੀ ਕੋਈ ਬੰਦਾ ਫੜਾਉਂਦਾ।
ਤੇ ਕੋਈ ਜੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਕਿਸਾਨ ਦੇ ਜਿਹੜੀ ਉਹ ਬਚਾਅ ਹੋਇਆ ਹੋਵੇ ਐਸ ਏਰੀਏ 'ਚ?
ਨਹੀਂ ਨਹੀਂ, ਜਿੰਨੇ ਵੀ ਇਸ ਲਾਈਨ ਦੇ ਵਿੱਚ ਸਾਰੇ ਆਉਂਦੇ ਪਏ ਆ, ਸਾਰਿਆਂ ਦੇ ਪੱਧਰ ਹੀ ਖੁੱਲ੍ਹੇ ਆ, ਸੱਤ ਅੱਠ ਜਾਣੇ ਹੈਗੇ, ਸਾਰਿਆਂ ਦੇ ਖੁੱਲ੍ਹ ਗਏ।
ਦਰਖਾਸਤ ਦਿੱਤੀ ਥਾਣੇ 'ਚ?
ਹਾਂ, ਦਿੱਤੀ ਹੋਈ ਹੈ।
ਸਰਦਾਰ ਜੀ, ਕਿੰਨੀਆਂ ਮੋਟਰਾਂ ਦਾ ਨੁਕਸਾਨ ਹੋਇਆ?
ਸਤਿ ਸ਼੍ਰੀ ਅਕਾਲ ਜੀ। ਮੋਟਰਾਂ ਦਾ ਨੁਕਸਾਨ ਤਾਂ ਤੁਸੀਂ ਵੇਖਣ ਦੇ ਵੀ ਸੱਤ ਅੱਠ ਮੋਟਰਾਂ ਦਾ ਨੁਕਸਾਨ ਹੋਇਆ।
ਤੇ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤੇ ਮੈਂ ਇਹੀ ਚਾਹੁੰਦਾ ਵੀ ਸਾ ਜਿਹਨੇ ਵੀ ਚੋਰੀ ਕਰਨੀ ਹੈ ਚੋਰ ਨੂੰ ਵੀ ਸਾਡੇ ਕੋਲ ਚਾਬੀ ਲੈ ਜਾਇਆ ਕਰੋ ਘਰੋਂ ਆਣ ਕੇ ਅਤੇ ਜਿਉਂ ਜਾਂਦੇ ਖੋਲ੍ਹ ਲਿਆ ਕਰੋ। ਇਹਦੇ ਨਾਲ ਬਿਹਤਰ ਇਹੀ ਆ, ਸਾਨੂੰ ਪਰੇਸ਼ਾਨੀ ਇੰਨੀ ਆ, ਸਵੇਰ ਤੋਂ ਲੈ ਕੇ ਬੰਬੀ ਛੱਡਣੀ, ਜਦੋਂ ਵੀ ਪਾਣੀ ਛੱਡਣਾ ਹੁੰਦਾ ਇਹੀ ਕੰਮ ਹੁੰਦਾ, ਉਦੋਂ ਚੱਕ ਬਾਲੀ ਨਹੀਂ ਹੁੰਦਾ।
ਤੇ ਤੋੜ ਜਾਂਦੇ ਆ ਨੁਕਸਾਨ ਕਰ
ਤੋੜ ਜਾਂਦੇ ਨੁਕਸਾਨ, ਮੈਂ ਕਹਿੰਦਾ ਸੱਤ ਦਾ ਸੱਤ ਹਜ਼ਾਰ ਦਾ ਨੁਕਸਾਨ ਕਰਕੇ ਅਤੇ ਪਰੇਸ਼ਾਨੀ ਜ਼ਿਆਦਾ, ਦਿਮਾਗੀ ਟੈਨਸ਼ਨਾਂ ਬੋਝ ਅੱਗੇ ਇੰਨੇ ਆ ਟੈਨਸ਼ਨ ਬੋਝ ਪਏ ਨੇ, ਹੁਣ ਇਹ ਹੋਰ ਬੋਝ ਪਾ ਤਾ ਵੀ ਇਹਨੂੰ ਫਲਾਣਾ ਵੀ ਚੱਲ।
ਤੇ ਹੁਣ ਤੁਸੀਂ ਇਹੋ ਸਲਾਹ ਦੇਣਾ ਚਾਹੁੰਦੇ ਹੋ ਕਿ ਭਾ ਚੀਜ਼ ਖੋਲ ਕੇ ਲੈ ਜਾਓ?
ਆਹ ਖੋਲ੍ਹ ਕੇ ਲੈ ਜਾਓ, ਸਾਡੇ ਕੋਲ ਚਾਬੀ ਲੈ ਜਾਓ, ਸਾਡੇ ਕੋਲ ਖੋਲ੍ਹ ਲਓ ਭਲਾ। ਅਸੀਂ ਇਹੀ ਕਿਹਾ ਕਿ ਨਾ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਸਾਡੇ ਕੋਲ ਚਾਬੀ ਲਿਆ ਕੇ ਅਤੇ ਉਹਨੂੰ ਕਿਹਾ ਵੀ ਖੋਲ੍ਹੋ ਅਤੇ ਲੈ ਜਾਓ।
ਤੋੜਨ ਨਾਲੋਂ ਖੋਲਿਆ ਚੰਗਾ।
ਤੋ ਆਹ ਖੋਲ੍ਹ।